ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਲਈ ਹੈ ਜਿਹੜੇ ਕਿ ਆਪਣੀ ਜ਼ਿੰਦਗੀ ਤੋਂ ਨਿਰਾਸ਼ ਹੋ ਚੁੱਕੇ ਨੇ, ਜਿਨ੍ਹਾਂ ਨੂੰ ਲੱਗਦਾ ਹੈ ਕਿ ਅਸੀਂ ਕੁਝ ਵੀ ਨਹੀਂ ਕਰ ਪਾਉਂਦੇ, ਹੁਣ ਤਾਂ ਸਮਾਂ ਬੀਤ ਚੁੱਕਿਆ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਨਹੀਂ ਹੋ ਪਾਵਾਂਗੇ, ਜਿਹੇ ਜਿਹੇ ਆਏ ਹਾਂ ਉਹੇ ਜਿਹੇ ਹੀ ਦੁਨੀਆ ਤੋਂ ਚਲੇ ਜਾਵਾਂਗੇ। ਪਰ ਆਪਾਂ ਗਲਤ ਸੋਚ ਰਹੇ ਹਾਂ, ਕਿਉਂਕਿ ਕਦੇ ਵੀ ਕਹਿੰਦੇ ਕੋਈ ਗਰੀਬ, ਜਿਵੇਂ ਆਪਾਂ ਕਹਿੰਦੇ ਆਪਣੇ ਕਰਮਾਂ ਨੂੰ ਆਪਾਂ ਨਾਲ ਲੈ ਕੇ ਆਉਣੇ ਤੇ ਕਰਮਾਂ ਨੂੰ ਹੀ ਨਾਲ ਲੈ ਕੇ ਜਾਂਦੇ ਹਾਂ। ਅਕਸਰ ਅੱਗੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ 12 ਸਾਲਾਂ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣ ਲੈਂਦਾ ਹੈ। ਉਹ ਕੰਮ ਹੁੰਦਾ ਹੈਗਾ ਜਦੋਂ ਆਪਾਂ ਪਰਮਾਤਮਾ ਤੇ ਭਰੋਸਾ ਰੱਖਦੇ ਹਾਂ, ਸਿਮਰਨ ਕਰਦੇ ਹਾਂ ਤੇ ਪਸ਼ੂ ਪੰਛੀਆਂ ਜੀਵਾਂ ਤੇ ਦਇਆ ਕਰਦੇ ਹਾਂ, ਤਾਂ ਤੁਹਾਡੇ ਦਿਨ ਬਦਲਦੇ ਕਦੋਂ ਨੇ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਤੁਸੀਂ ਆਪਦੀ ਮਿਹਨਤ ਜਾਰੀ ਰੱਖੋ, ਰਹਿਮਤ ਉਹਦੀ ਜਦੋਂ ਬਰਸਣੀ ਹੈ ਨਾ, ਤਾਂ ਪਤਾ ਵੀ ਨਹੀਂ ਲੱਗਣਾ ਕਿ ਕਦੋਂ ਭਿਖਾਰੀ ਤੋਂ ਰਾਜਾ ਬਣਾ ਦੇਵੇ ਉਹ ਤੇ ਰਾਜੇ ਤੋਂ ਭਿਖਾਰੀ ਬਣਾ ਦੇਵੇ। ਤਾਂ ਅੱਜ ਮੈਂ ਤੁਹਾਨੂੰ ਜਿਹੜੀ ਇਹ ਵੀਡੀਓ ਹੈ ਨਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਤੁਹਾਡੇ ਮਨ ਨੂੰ ਇੰਨਾ ਦਿਲਾਸਾ ਆਵੇਗਾ ਨਾ ਕਿ ਤੁਸੀਂ ਜਦੋਂ ਇਹ ਕੰਮ ਕਰੋਗੇ ਤੇ ਤੁਹਾਡੇ ਦਿਨ ਕਦੋਂ ਬਦਲ ਗਏ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਤੇ ਆਓ ਆਪਾਂ ਜਾਣਦੇ ਹਾਂ ਵੀਡੀਓ ਦੇ ਵਿੱਚ ਕੀ ਹੈ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੁਹਾਡੀ ਆਪਣੀ ਭੈਣ ਦੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਇਨਸਾਨ ਆਪਣੀ ਜ਼ਿੰਦਗੀ ਤੋਂ ਇੰਨਾ ਅੱਕ ਚੁੱਕਿਆ ਸੀ ਕਿ ਉਸਨੇ ਸੋਚਿਆ ਕਿ ਇਸ ਜ਼ਿੰਦਗੀ ਨੂੰ ਖਤਮ ਹੀ ਕਰ ਦਿੰਦੇ ਹਾਂ, ਨਾ ਤਾਂ ਜ਼ਿੰਦਗੀ ਦੇ ਵਿੱਚ ਕਾਮਯਾਬੀ ਮਿਲ ਰਹੀ ਹੈ, ਨਾ ਆਪਣੇ ਬੱਚਿਆਂ ਨੂੰ ਮੈਂ ਚੰਗੇ ਤਰੀਕੇ ਨਾਲ ਪਾਲ ਸਕਦਾ ਤੇ ਨਾ ਮੈਂ ਹੋਰ ਆਪਣੀ ਜ਼ਿੰਦਗੀ ਦੇ ਵਿੱਚ ਜਿਹੋ ਜਿਹਾ ਆਇਆ ਸੀ ਉਹੋ ਜਿਹਾ ਹੀ ਜਾ ਰਿਹਾ। ਤੁਰਦਾ ਫਿਰਦਾ ਉਹਨੇ ਸੋਚਿਆ ਕਿ ਮੈਂ ਇਸ ਪਹਾੜ ਦੇ ਉੱਪਰੋਂ ਛਾਲ ਮਾਰ ਕੇ ਆਪਣੀ ਜ਼ਿੰਦਗੀ ਨੂੰ ਖਤਮ ਕਰ ਲਵਾਂ। ਪਰ ਉੱਥੇ ਜਦੋਂ ਉਹ ਪਹੁੰਚਿਆ ਤਾਂ ਉੱਥੇ ਇੱਕ ਸਾਧੂ ਬੈਠੇ ਸੀ। ਸਾਧੂ ਨੇ ਉਹਨੂੰ ਬੁਲਾਇਆ ਕਿ ਕੀ ਹੋਇਆ ਤੈਨੂੰ? ਤਾਂ ਉਹ ਕਹਿੰਦਾ ਵੀ ਮੈਂ ਇਸ ਤਰੀਕੇ ਨਾਲ ਵੀ ਬਹੁਤ ਔਖਾ, ਮੈਂ ਆਪਣੀ ਜ਼ਿੰਦਗੀ ਨੂੰ ਖਤਮ ਕਰਨ ਲੱਗਿਆ। ਤਾਂ ਸਾਧੂ ਨੇ ਉਸ ਨੂੰ ਕਿਹਾ ਕਿ ਤੁਸੀਂ ਮੈਨੂੰ 3 ਦਿਨ ਦੇ ਦਿਓ, 3 ਦਿਨਾਂ ਤੋਂ ਬਾਅਦ ਤੁਸੀਂ ਜੋ ਚਾਹੋਗੇ ਤੁਹਾਡਾ ਉਹ ਫੈਸਲਾ ਤੁਸੀਂ ਕਰ ਸਕਦੇ ਹੋ। ਤੇ ਉਹਨੇ ਆਖਿਆ ਵੀ ਚਲੋ ਠੀਕ ਹੈ, ਜਿੱਥੇ ਇੰਨੇ ਸਾਲ ਹੋ ਗਏ, ਸਦੀਆਂ ਲੰਘ ਗਈਆਂ, ਵੀ 3 ਦਿਨ ਮੈਂ ਤੁਹਾਨੂੰ ਹੋਰ ਦੇ ਦਿੰਨਾ। ਸਾਧੂ ਕਹਿੰਦੇ ਵੀ ਤੁਸੀਂ ਉਹ ਟਿੱਲੇ ਤੇ ਜਾ, ਬਲਕਿ ਉੱਚੇ ਪਹਾੜ ਤੇ ਜਾ, ਉੱਥੇ ਇੱਕ ਕੀੜੀਆਂ ਦਾ ਭੌਣ ਹੈ, ਚੀਟੀਆਂ ਦਾ, ਜਿਹਨੂੰ ਆਪਾਂ ਘਰ ਕਹਿ ਦਿੰਦੇ ਆ ਵੀ ਕੀੜੀਆਂ ਦਾ ਭੌਣ ਹੈਗਾ, ਉਹਨੂੰ ਤੂੰ ਰੋਜ਼ ਤੋੜ ਕੇ ਆਇਆ ਕਰ। ਇੱਕ ਬਹੁਤ ਸੋਹਣਾ ਘਰ ਬਣਾ ਲੈਂਦੀਆਂ ਹੁੰਦੀਆਂ ਨੇ, ਜਿਹਨੇ ਭੈਣ ਭਰਾਵਾਂ ਨੇ ਦੇਖਿਆ ਹੈਗਾ ਉਹ ਕੀੜੀਆਂ ਦਾ। ਤੇ ਉਹ ਕਹਿੰਦਾ ਵੀ ਤੂੰ ਉਹਨੂੰ ਤੋੜ ਕੇ ਆਇਆ ਕਰ। ਉਹ ਪਹਿਲੇ ਦਿਨ ਗਿਆ ਤੋੜਨਾ, ਤੋੜ ਆਇਆ। ਵਾਪਸ ਆਉਂਦਾ ਸੋਚਦਾ ਵੀ ਹੈ ਵੀ ਮੇਰੀ ਇਹਨਾਂ ਨਾਲ ਕੀ ਦੁਸ਼ਮਣੀ ਹੈ, ਮੈਨੂੰ ਉਹੀ ਕਹਿਤਾ ਵੀ ਤੋੜ ਆ, ਪਰ ਉਹ ਤੋੜ ਆਉਂਦਾ ਹੈ। ਦੂਸਰੇ ਦਿਨ ਫੇਰ ਜਦੋਂ ਜਾਂਦਾ ਹੈਗਾ, ਸਾਧੂ ਨੇ ਉਹਨੂੰ ਕਿਹਾ ਸੀ ਵੀ ਲਗਾਤਾਰ ਜਾਣਾ ਹੈ। ਦੂਸਰੇ ਦਿਨ ਜਦੋਂ ਫੇਰ ਜਾਂਦਾ ਹੈ ਉਹ, ਉਹ ਜਾਂਦੇ ਨੂੰ ਫੇਰ ਓਨਾ ਹੀ ਸੋਹਣਾ ਘਰ ਬਣਾ ਲੈਂਦੀਆਂ ਨੇ, ਉਹ ਫੇਰ ਤੋੜ ਦਿੰਦਾ ਹੈ। ਤੋੜ ਕੇ ਜਦੋਂ ਵਾਪਸ ਆਉਂਦਾ ਹੈਗਾ, ਆਪਦੇ ਘਰ ਜਾਂਦਾ ਜਾਂਦਾ ਸੋਚਦਾ ਹੈ ਵੀ ਮੈਨੂੰ ਲੱਗਦਾ ਵੀ ਮੈਨੂੰ ਸਾਧੂ ਨੇ ਉਹੀ ਚੱਕਰਾਂ 'ਚ ਪਾਤਾ, ਵੀ ਹਾਂ ਇਤਨੇ ਇਹ ਟਲ ਜੂਗਾ, ਇਤਨੇ ਵੀ ਮਿਲਣ ਵਾਲਾ ਕੁਛ ਨਹੀਂ ਹੈਗਾ। ਤੀਸਰੇ ਦਿਨ ਜਦੋਂ ਦੁਬਾਰਾ ਤੋਂ ਉਹ ਗਿਆ, ਤੀਸਰੇ ਦਿਨ ਫੇਰ ਉਹਨਾਂ ਨੇ ਉਦਾਂ ਹੀ ਘਰ ਬਣਾ ਰੱਖਿਆ। ਉੱਥੇ ਬੈਠ ਕੇ ਉਹਨੇ ਤੋੜਿਆ ਨਹੀਂ ਘਰ, ਸੋਚਣ ਲੱਗਿਆ ਵੀ ਮੈਂ ਇਹਨਾਂ ਦਾ ਘਰ ਹਰ ਰੋਜ਼ ਤੋੜ ਜਾਨਾ ਤੇ ਇਹ ਹਰ ਰੋਜ਼ ਬਣਾ ਲੈਂਦੀਆਂ ਨੇ। ਚਲੋ ਸਾਧੂ ਕੋਲੇ ਚੱਲਦੇ ਹਾਂ, ਅੱਜ ਮੈਂ ਇਹਨਾਂ ਦਾ ਘਰ ਤੋੜਦਾ ਨਹੀਂ ਹੈਗਾ। ਜਦੋਂ ਉਹ ਸਾਧੂ ਕੋਲੇ ਦੁਬਾਰਾ ਤੋਂ ਗਿਆ, ਜਾ ਕੇ ਦੱਸਿਆ, ਸਾਧੂ ਕਹਿੰਦੇ ਵੀ ਤੂੰ ਕੀ ਦੇਖਿਆ? ਕਹਿੰਦੇ ਵੀ ਮੈਂ ਉਹਨਾਂ ਦਾ ਘਰ ਤੋੜ ਦਿੰਦਾ ਸੀ, ਉਹ ਦੁਬਾਰਾ ਬਣਾ ਲੈਂਦੀਆਂ ਸੀ, ਤੋੜ ਦਿੰਦਾ ਸੀ, ਦੁਬਾਰਾ ਬਣਾ ਲੈਂਦੀਆਂ ਸੀ। ਤੇ ਸਾਧੂ ਕਹਿੰਦੇ, ਇਹੀ ਤਾਂ ਮੈਂ ਤੈਨੂੰ ਸਮਝਾਉਣਾ ਚਾਹੁੰਦਾ ਸੀ ਵੀ ਜਦ ਉਹ ਛੋਟੀ ਛੋਟੀਆਂ ਕੀੜੀਆਂ ਚੀਟੀਆਂ ਹੋ ਕੇ ਮਿਹਨਤ ਕਰਨੀ ਨਹੀਂ ਛੱਡ ਰਹੀਆਂ, ਇੱਕ ਦਿਨ ਕਾਮਯਾਬ ਜ਼ਰੂਰ ਹੋਣਗੀਆਂ, ਇਹ ਸੋਚ ਕੇ ਉਹ ਮਿਹਨਤ ਕਰਦੀਆਂ ਨੇ, ਫਿਰ ਤੂੰ ਕਿਉਂ ਮਰਨ ਲੱਗਿਆ? ਤੈਨੂੰ ਤਾਂ ਪਰਮਾਤਮਾ ਨੇ ਦੋ ਹੱਥ, ਦੋ ਪੈਰ ਤੇ ਦਿਮਾਗ ਦਿੱਤਾ ਕਿ ਤੂੰ ਆਪਣੀ ਲਾਈਫ ਖੁਦ ਬਦਲ ਸਕਦਾ ਹੈ। ਪਰ ਭਰੋਸਾ ਤੇ ਰਹਿਮਤ ਉਹਦੀ, ਮਿਹਨਤ ਤੇਰੀ। ਬਹੁਤ ਭੈਣ ਭਰਾ ਮੈਂ ਇਦਾਂ ਦੇ ਦੇਖੇ ਨੇ ਜਿਹੜੇ ਕਿ ਛੋਟੀ ਜਿਹੀ ਮੁਸ਼ਕਿਲ ਤੋਂ ਡਰ ਕੇ ਨਾ ਹੋ ਜਾਂਦਾ ਵੀ ਹਾਂ ਬਸ ਕੁਛ ਨਹੀਂ, ਹੁਣ ਮੈਂ ਜ਼ਿੰਦਗੀ 'ਚ ਕਾਮਯਾਬ ਨਹੀਂ ਹੁੰਦਾ, ਜਿਵੇਂ ਨੌਕਰੀ ਨਹੀਂ ਮਿਲਦੀ ਨਾ ਹੁਣ ਨਹੀਂ ਮੈਨੂੰ ਮਿਲਦੀ ਏਦਾਂ। ਕਦੇ ਵੀ ਮਿਹਨਤ ਨਾ ਛੱਡੋ, ਕਿਉਂਕਿ ਮਿਹਨਤ ਇੱਕ ਨਾ ਇੱਕ ਦਿਨ ਰੰਗ ਜ਼ਰੂਰ ਲੈ ਕੇ ਆਵੇਗੀ। ਬਹੁਤ ਇਦਾਂ ਦੇ ਤੁਹਾਨੂੰ ਇਨਸਾਨ ਮਿਲ ਜਾਣਗੇ ਅਗਰ ਤੁਸੀਂ ਹਨਾ ਆਪਣਾ ਕਿਸੇ ਨਾਲ ਬਾਹਰ ਵਾਰਤਾਲਾਪ ਕਰੋਗੇ ਨਾ, ਜਿਹੜੇ ਕਿ ਕਹਿਣਗੇ ਵੀ ਅਸੀਂ ਬਿਲਕੁਲ ਟੁੱਟ ਚੁੱਕੇ ਸੀ, ਪਰ ਉਸ ਟਾਈਮ ਵਾਹਿਗੁਰੂ ਜੀ ਨੇ ਸਾਡੀ ਬਾਂਹ ਫੜੀ ਜਦੋਂ ਕਿ ਸਾਡੇ ਕੋਲ ਕੋਈ ਸਹਾਰਾ ਨਹੀਂ ਸੀ। ਅੱਜ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਕੰਮ ਦੱਸੂੰਗੀ, ਤੁਸੀਂ ਇਹ ਜ਼ਰੂਰ ਕਰਨਾ, ਫਿਰ ਦੇਖਣਾ ਹੈ ਨਾ ਤੁਹਾਡੇ ਘਰਾਂ ਦੇ ਵਿੱਚ ਕਿਵੇਂ ਬਰਕਤਾਂ ਆਉਂਦੀਆਂ ਨੇ। ਮੈਂ ਪਹਿਲਾਂ ਵੀ ਇਹ ਬਹੁਤ ਵਾਰੀ ਦੱਸੀ ਹੈ, ਪਰ ਕਈ ਭੈਣ ਭਰਾ ਫਿਰ ਵੀ ਡੋਲ ਜਾਂਦੇ ਨੇ। ਜਿਹੜਾ ਇੱਕ ਪਿੱਪਲ ਦਾ ਦਰਖਤ ਹੁੰਦਾ ਹੈ ਨਾ, ਹਿੰਦੂ ਧਰਮ ਦੇ ਵਿੱਚ ਇਸ ਨੂੰ ਬਹੁਤ ਜ਼ਿਆਦਾ ਮਹਾਨਤਾ ਦਿੱਤੀ ਜਾਂਦੀ ਹੈ। ਪਿੱਪਲ ਦੇ ਦਰਖਤ ਦੇ ਵਿੱਚ ਦੇਖੋ ਆਕਸੀਜਨ ਵੀ ਬਹੁਤ ਹੁੰਦੀ ਹੈਗੀ, ਜਿਹਦੇ ਕਰਕੇ ਕਿ ਇਸ ਨੂੰ ਕਹਿੰਦੇ ਸੀ ਵੀ ਪਿੱਪਲ ਤੇ ਭੂਤਾਂ ਰਹਿੰਦੀਆਂ ਨੇ। ਜਦੋਂ ਕਿ ਰਾਤ ਨੂੰ ਨਾ ਪਿੱਪਲ ਦੇ ਦਰਖਤ ਦੇ ਨੀਚੇ ਸੌਂਇਆ ਜਾਵੇ ਨਾ, ਤਾਂ ਇਹ ਕਾਰਬਨ ਡਾਈਆਕਸਾਈਡ ਛੱਡਦਾ ਹੈਗਾ। ਨਹੀਂ, ਆਕਸੀਜਨ ਛੱਡਦੇ ਨੇ ਸਾਰੇ ਦਰਖਤ, ਪਰ ਪਿੱਪਲ ਦਾ ਦਰਖਤ ਸਾਰਾ ਦਿਨ ਆਕਸੀਜਨ ਦੇਵੇਗਾ ਤੁਹਾਨੂੰ ਤੇ ਰਾਤ ਨੂੰ ਇਹ ਕਾਰਬਨ ਡਾਈਆਕਸਾਈਡ ਛੱਡਦਾ, ਜਿਹਦੇ ਨਾਲ ਕਿ ਆਪਾਂ ਨੂੰ ਸਾਹ ਲੈਣ ਵਿੱਚ ਦਿੱਕਤ ਆ ਜਾਂਦੀ, ਕਈਆਂ ਦੀ ਮੌਤ ਵੀ ਹੋ ਜਾਂਦੀ ਸੀ। ਇਹੀ ਵਹਿਮ ਸੀ, ਪਰ ਹਿੰਦੂ ਧਰਮ ਦੇ ਵਿੱਚ ਇਹਨੂੰ ਪ੍ਰਤੱਖ ਇੱਕ ਦੇਵਤਾ ਮੰਨਿਆ ਜਾਂਦਾ ਹੈ। ਤੁਸੀਂ ਨੇ ਕਰਨਾ ਕੀ ਹੈਗਾ, ਜਿਹੜਾ ਕਿ ਇੱਕ ਸਤਨਾਜਾ ਲੈਣਾ, ਜਿਹੜੇ ਕਿ ਸੱਤ ਅਨਾਜ ਹੁੰਦੇ ਹੈਗੇ, ਮਿਲਾ ਲੈਣੇ ਹੈਗੇ। ਇਸ ਚੀਜ਼ ਦਾ ਬਹੁਤ ਜ਼ਿਆਦਾ ਮਹੱਤਵ ਹੈ। ਤੁਸੀਂ ਕਿਸੇ ਪੁਰਾਣੇ ਬਜ਼ੁਰਗਾਂ ਨੂੰ ਪੁੱਛ ਲਓ ਕਿ ਦੇਖੋ ਸ੍ਰਿਸ਼ਟੀ ਦੇ ਉੱਤੇ ਨਾ ਅਕਸਰ ਚੱਲਦਾ ਹੈ ਕਿ ਕਦੇ ਧਰਤੀ ਦੇ ਵਿੱਚ ਜੂਨਾਂ ਵੱਧ ਜਾਂਦੀਆਂ ਨੇ, ਕਦੇ ਪਾਣੀ ਦੇ ਵਿੱਚ ਵੱਧ ਜਾਂਦੇ ਨੇ, ਕਦੇ ਇਨਸਾਨ ਵੱਧ ਜਾਂਦੇ ਨੇ। ਤੁਸੀਂ ਹੁਣ ਦੇਖੋ ਇਨਸਾਨਾਂ ਦੇ ਕਿੰਨੇ ਹਨਾ ਹੋ ਰਿਹਾ ਵੀ ਕਿਤੇ ਐਕਸੀਡੈਂਟ ਨਾਲ ਮਰ ਰਿਹਾ ਕੋਈ, ਕਿਤੇ ਕੁਛ ਹੋ ਰਿਹਾ, ਕਿਤੇ ਕੁਛ ਹੋ ਰਿਹਾ, ਪਰ ਅੱਗੇ ਨਾ ਕੀੜੀਆਂ ਦਾ, ਜਿਹੜੇ ਚੀਟੀਆਂ ਦਾ ਭੌਣ ਹੁੰਦਾ ਸੀਗਾ, ਜਿਹੜੀ ਖੱਡਾਂ ਹੁੰਦੀਆਂ ਸੀ, ਇਹ ਤੁਹਾਨੂੰ ਕਿਤੇ ਪਿੰਡ ਦੇ ਵਿੱਚ ਮਸਾਂ ਮਿਲਦੀ ਸੀ ਭਾਲੇ ਤੋਂ, ਕਿਉਂਕਿ ਬਜ਼ੁਰਗ ਅਕਸਰ ਕਹਿੰਦੇ ਹੁੰਦੇ ਸੀ ਕਿ ਚੀਟੀਆਂ ਦਾ ਜਿੱਥੇ ਭੌਣ ਹੈ ਨਾ, ਉੱਥੇ ਕਦੇ ਵੀ ਬਰਕਤਾਂ ਨਹੀਂ ਮੁੱਕਦੀਆਂ ਹੁੰਦੀਆਂ ਹੈਗੀਆਂ। ਕਹਿਣ ਤੋਂ ਮੇਰਾ ਭਾਵ ਹੈ ਕਿ ਅੱਜ ਕੱਲ੍ਹ ਹਨਾ ਇੱਕ ਇੱਕ ਘਰ ਦੇ ਵਿੱਚ ਚਾਰ ਚਾਰ ਭੌਣ ਨਿਕਲੇ ਪਏ ਨੇ। ਕਿਉਂ ਨੇ? ਕਿਉਂਕਿ ਉਹ ਧਰਤੀ ਦਾ ਨੀਚੋਂ ਜਿਹੜਾ ਹੈਗਾ ਸ੍ਰਿਸ਼ਟੀ ਦਾ ਨਾ, ਇਹ ਰੱਬ ਜਾਣੇ ਵੀ ਕੀ ਚੱਲ ਰਿਹਾ ਹੈਗਾ। ਕਰਨਾ ਕੀ ਹੈ ਤੁਸੀਂ ਨੇ? ਤੁਸੀਂ ਨੇ ਜਿਹੜੇ ਪਿੱਪਲ ਹੁੰਦਾ ਨਾ, ਪਿੱਪਲ ਦੀ ਜੜ ਦੇ ਵਿੱਚ ਦੇਖਣਾ ਹੈ ਵੀ, ਕਿਉਂਕਿ ਅਕਸਰ ਪਿੱਪਲ ਦੀ ਜੜ ਦੇ ਵਿੱਚ ਨਾ ਚੀਟੀਆਂ ਦਾ ਭੌਣ ਮਿਲ ਹੀ ਜਾਵੇਗਾ ਤੁਹਾਨੂੰ। ਦੇਖੋ, ਕਈ ਕਹਿਣਗੇ ਵੀ ਇਹ ਟੋਟਕਾ ਹੈ, ਕਈ ਕਹਿਣਗੇ ਇਹ ਵਹਿਮ ਹੈ, ਕਈ ਕਹਿਣਗੇ ਕੁਝ ਵੀ ਕਹੀ ਜਾਣ ਹਨਾ, ਪਰ ਕਹਿੰਦੇ ਜੀਵ ਜੰਤੂ ਨੇ ਨਾ ਜਿਹੜੇ ਤੁਹਾਨੂੰ ਇਹ ਦਿਲੋਂ ਅਸੀਸ ਦਿੰਦੇ ਆ।
ਕਦੇ ਤੁਸੀਂ ਕਰਕੇ ਦੇਖੋ, ਬਹੁਤ ਤੁਹਾਨੂੰ ਇਦਾਂ ਦੇ ਭੈਣ ਭਰਾ ਮਿਲ ਜਾਣਗੇ ਜਿਹੜੇ ਕਿ ਕਹਿੰਦੇ ਨੇ ਜੇ ਅਸੀਂ ਚਿੜੀਆਂ ਨੂੰ, ਪੰਛੀਆਂ ਨੂੰ ਜਾਂ ਬਾਹਰ ਕੁੱਤਿਆਂ ਨੂੰ, ਗਊ ਨੂੰ, ਚੀਟੀਆਂ ਨੂੰ ਇਦਾਂ ਹਨਾ ਮੈਂ ਭੋਜਨ ਪਾਉਣ ਲੱਗੀ, ਉਦੋਂ ਤੋਂ ਮੇਰੀ ਜ਼ਿੰਦਗੀ ਬਦਲ ਚੁੱਕੀ ਹੈ। ਜਿਹੜੇ ਭੈਣ ਭਰਾਵਾਂ ਨੂੰ ਲੱਗਦਾ ਕਿ ਸਾਡਾ ਕਾਰੋਬਾਰ ਨਹੀਂ ਚੱਲ ਰਿਹਾ, ਸਾਡਾ ਜ਼ਿੰਦਗੀ ਦੇ ਵਿੱਚ ਹਨਾ ਸਾਨੂੰ ਸਫਲਤਾ ਨਹੀਂ ਮਿਲ ਰਹੀ, ਕੋਈ ਵੀ ਤੁਹਾਡਾ ਹਨਾ ਹੋਏਗਾ ਮਨੋਰਥ ਹੈਗਾ, ਠੀਕ ਹੈ, ਮੈਂ ਬਹੁਤ ਦੱਸਦੇ ਤੁਹਾਨੂੰ ਪਾਠ ਕਰਨਾ ਪਰ ਨਹੀਂ ਕਰ ਸਕਦੇ ਕਈ ਵਾਰੀ ਹਨਾ, ਹੁੰਦਾ ਹੈਗਾ ਆਪਾਂ ਨੂੰ, ਪਰ ਹੁੰਦਾ ਵੀ ਆਪਾਂ ਸ਼ਾਰਟਕਟ ਅਪਣਾਉਣਾ ਚਾਹੁੰਦੇ ਹੁੰਦੇ ਹਾਂ ਹਰ ਵਾਰੀ। ਤਾਂ ਤੁਸੀਂ ਕਰਨਾ ਕੀ ਹੈਗਾ, ਸਤਨਾਜਾ ਲੈ ਲੈਣਾ। ਸਤਨਾਜਾ ਲੈ ਕੇ ਤੁਸੀਂ ਨੇ 21 ਸ਼ਨੀਵਾਰ ਤਾਂ ਲਗਾਤਾਰ ਜਾਣਾ, ਨਹੀਂ ਤੁਸੀਂ ਫਿਰ ਉਸ ਤੋਂ ਬਾਅਦ ਜਦੋਂ ਵੀ ਤੁਹਾਨੂੰ ਟਾਈਮ ਮਿਲਦਾ ਤੁਸੀਂ ਜਾਂਦੇ ਰਹਿਣਾ, ਇਸ ਚੀਜ਼ ਨੂੰ ਬੰਦ ਨਹੀਂ ਕਰਨਾ। ਸਾਲ 6 ਮਹੀਨੇ ਜਿੰਨਾ ਵੀ ਤੁਹਾਨੂੰ ਹੁੰਦਾ, ਇਹਦੇ ਨਾਲ ਤੁਹਾਨੂੰ ਬਰਕਤਾਂ ਹੀ ਮਿਲਣੀਆਂ। ਤੇ ਦੇਖੋ ਅਕਸਰ ਤੁਸੀਂ ਦੇਖਿਆ ਹੋਣਾ ਵੀ ਮਹਾਂਪੁਰਸ਼ਾਂ ਕੋਲੇ ਵੀ ਪਸ਼ੂ ਪੰਛੀ ਬਹੁਤ ਹੁੰਦੇ ਆ, ਕਿਉਂਕਿ ਉਹ ਉਹਨਾਂ ਦੀ ਭਾਸ਼ਾ ਸਮਝ ਸਕਦੇ ਹੈਗੇ ਜਿਹੜੇ ਨਾਮ ਜਪਣ ਵਾਲੇ ਹੁੰਦੇ ਆ ਨਾ। ਤੇ ਕਰਨਾ ਕੀ ਹੈ ਤੁਸੀਂ ਨੇ, ਦੇਖੋ ਇੱਕ ਨਾ ਨਾਰੀਅਲ ਲੈ ਲੈਣਾ, ਨਾਰੀਅਲ ਦਾ ਗੁੱਟ, ਖੋਪੇ ਦਾ ਗੁੱਟ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਨੂੰ ਭੰਨ ਲੈਣਾ। ਭੰਨ ਕੇ ਉਹਦੇ ਦੋ ਪੀਸ ਕਰ ਲੈਣੇ ਆ। ਦੋ ਪੀਸ ਕਰਕੇ ਜਿਹੜਾ ਸਤਨਾਜਾ ਹੈਗਾ ਨਾ, ਦੋਹੇ ਪੀਸਾਂ ਦੇ ਵਿੱਚ ਪਾ ਲੈਣਾ ਤੁਸੀਂ ਨੇ। ਪਾ ਕੇ ਉਹਨੂੰ ਇਹ ਤੁਸੀਂ ਨੇ ਜਿਹੜਾ ਨਾਰੀਅਲ ਵਾਲਾ, ਇਹ ਤੁਸੀਂ ਨੇ ਘੱਟੋ ਘੱਟ 7 ਸ਼ਨੀਵਾਰ ਦਾ ਜ਼ਰੂਰ ਕਰਨਾ। ਨਾਰੀਅਲਾਂ ਨੂੰ ਲਿਜਾ ਕੇ ਤੁਸੀਂ ਨੇ ਕਿਸੇ ਵੀ ਪਿੱਪਲ ਦੀ ਜੜ ਦੇ ਵਿੱਚ, ਜਿੱਥੇ ਕਿ ਕੀੜੀਆਂ ਦਾ ਭੌਣ ਹੋਵੇ, ਉੱਥੇ ਦੱਬ ਦੇਣਾ। ਵਿੱਚ ਤੁਸੀਂ ਨੇ ਇੱਕ ਜਿਹੜਾ ਆਪਣਾ ਠੋਲੂ ਰੁਪਈਆ ਆਪਾਂ ਕਹਿ ਦਿੰਦੇ ਆ ਹਨਾ, ਚਾਂਦੀ ਦਾ ਰੁਪਈਆ ਨਹੀਂ, ਠੋਲੂ ਰੁਪਈਆ, ਜਿਵੇਂ ਵੈਸੇ ਚਾਂਦੀ ਦਾ ਰੁਪਈਆ ਕਹਿ ਦਿੰਦੇ ਨੇ ਅਕਸਰ ਆਮ, ਤੇ 1 ਰੁਪਏ ਦਾ ਸਿੱਕਾ ਜਿਹੜਾ ਆਪਾਂ ਹੁੰਦਾ ਨਾ, ਉਹਨੂੰ ਤੁਸੀਂ ਨੇ ਵਿੱਚ ਪਾ ਦੇਣਾ ਦੋਨਾਂ ਦੇ, ਤੇ ਨੀਚੇ ਟੋਏ ਜਿੱਥੇ ਕਿ ਪਿੱਪਲ ਦੀ ਜੜ ਦੇ ਵਿੱਚ ਟੋਏ ਦੇ ਵਿੱਚ ਦੱਬ ਦੇਣਾ। ਇਸ ਦੇ ਨਾਲ ਹੋਵੇਗਾ ਕੀ ਹੈ ਨਾ, ਕਈ ਭੈਣ ਭਰਾਵਾਂ ਦੇ ਮਨ ਦੇ ਵਿੱਚ ਹੋਵੇਗਾ ਵੀ ਇਸ ਨਾਲ ਹੋਵੇਗਾ ਕੀ। ਜਿਹੜਾ ਕਿ ਉਹ ਕੀੜੀਆਂ ਦਾ, ਚੀਟੀਆਂ ਦਾ ਭੌਣ ਹੈ ਨਾ, ਉਹ ਜਿੱਥੇ ਤੁਹਾਡਾ ਨਾਰੀਅਲ ਦੱਬਿਆ ਹੋਵੇਗਾ ਨਾ, ਉਧਰ ਨੂੰ ਸਾਈਡ ਬਣਾ ਕੇ ਉੱਥੋਂ ਦੀ ਬਾਹਰ ਨਿਕਲੇਗਾ ਉਹਨੂੰ ਖਾ ਖਾ ਕੇ। ਜਿੰਨਾ ਉਹ ਉਹਨੂੰ ਖਾਈ ਜਾਵੇਗਾ, ਮਹਾਂਪੁਰਸ਼ ਦੱਸਦੇ ਆ ਕਿ ਉਨੇ ਹੀ ਤੁਹਾਡੇ ਕਰਮ ਭਾਗ ਜਾਗਦੇ ਰਹਿਣਗੇ। ਕਿਉਂਕਿ ਭੁੱਖੇ ਸਾਧੂਆਂ ਨੂੰ, ਭੁੱਖੇ ਇਨਸਾਨ ਨੂੰ, ਭੁੱਖੇ ਕਹਿੰਦੇ ਕਿਸੇ ਪਸ਼ੂ ਪੰਛੀ ਨੂੰ ਜਦੋਂ ਤੁਸੀਂ ਭੋਜਨ ਛਕਾਓਗੇ ਨਾ, ਤਾਂ ਜਿਹੜੀ ਉਹਦੀ ਆਤਮਾ ਦੀ ਅਸੀਸ ਹੈ ਨਾ, ਉਹ ਤੁਹਾਡੀਆਂ ਕੁਲਾਂ ਤਾਰ ਦੇਵੇਗੀ। ਕਿਉਂਕਿ ਇਨਸਾਨ ਹੈ ਨਾ ਜਿਹੜਾ, ਇਨਸਾਨ ਦੀ ਆਪਾਂ ਜਿਵੇਂ ਆਪਾਂ ਘਰ ਦੇ ਵਿੱਚ ਕਹਿੰਦੇ ਆ ਵੀ ਮੈਂ ਸੇਵਾ ਕਰਦਾ, ਕੁਛ ਵੀ ਕਰਦਾ, ਇਨਸਾਨ ਇੱਕ ਅਜਿਹਾ ਹੈਗਾ ਨਾ ਕਿ ਇਨਸਾਨ ਦੀ ਅਗਰ ਤੁਸੀਂ ਸੇਵਾ ਕਰੋਗੇ ਨਾ, ਇੱਕ ਛੋਟੀ ਜਿਹੀ ਤੁਹਾਡੇ ਤੋਂ ਗਲਤੀ ਹੋ ਗਈ ਤਾਂ ਤੁਹਾਡੀ ਸਾਰੀ ਸੇਵਾ ਨਿਫਲ ਹੋ ਜਾਂਦੀ ਹੈ। ਬਹੁਤ ਤੁਸੀਂ ਦੇਖਿਆ ਵੀ ਅਸੀਂ ਮਨੋਂ ਸੇਵਾ ਕਰਦੇ ਆ, ਆਪਦੇ ਸੱਸ ਸਹੁਰੇ ਲਾ ਲਓ, ਕਿਸੇ ਵੀ ਦੀ ਵੀ ਲਾ ਲਓ ਹਨਾ, ਪਰ ਇੱਕ ਛੋਟਾ ਜਿਹਾ ਕੰਮ ਤੁਹਾਡੇ ਤੋਂ ਨਾ ਹੋਵੇ ਹਨਾ, ਉੱਥੇ ਸਾਰਾ ਕੁਝ ਖਤਮ। ਪਰ ਜਿਹੜੇ ਪਸ਼ੂ ਪੰਛੀ ਨੇ ਨਾ, ਇਹ ਤੁਹਾਡੀ ਕੀਤੀ ਹੋਈ ਸੇਵਾ, ਤੁਹਾਡਾ ਖਵਾਇਆ ਹੋਇਆ ਉਹਨਾਂ ਨੂੰ ਭੋਜਨ, ਇਹ ਸਦੀਆਂ ਤੱਕ ਯਾਦ ਰੱਖਦੇ ਨੇ ਤੇ ਇਹਨਾਂ ਦੀ ਜਿਹੜੀ ਪੁਕਾਰ ਹੈ ਨਾ, ਉਹ ਸਿੱਧੀ ਪਰਮਾਤਮਾ ਤੱਕ ਪਹੁੰਚਦੀ ਹੈ।
ਤਾਂ ਇਹ ਚੀਜ਼ ਤੁਸੀਂ ਨੇ ਜ਼ਰੂਰ ਕਰਨੀ ਹੈਗੀ, ਦੇਖਣਾ ਫਿਰ ਤੁਹਾਡੇ ਕਿਵੇਂ ਦਿਨ ਬਦਲਦੇ ਨੇ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਦੇਖੋ, ਜਿਹੜਾ ਮੈਂ ਇਹ ਤੁਹਾਨੂੰ ਸਤਨਾਜੇ ਵਾਲਾ ਦੱਸਿਆ, ਕਈ ਭੈਣ ਭਰਾ ਕਹਿਣਗੇ ਵੀ ਦੀਦੀ ਇਹ ਸਤਨਾਜਾ ਵੀ ਕਿਵੇਂ ਹੁੰਦਾ? ਤੁਸੀਂ ਦੇਖੋ, ਕੋਈ ਵੀ ਸੱਤ ਅਨਾਜ ਮਿਲਾ ਲਓ, ਉਹਦੇ ਵਿੱਚ ਮਿੱਠਾ ਜ਼ਰੂਰ ਹੋਣਾ ਚਾਹੀਦਾ, ਚਾਹੇ ਚੀਨੀ ਪਾ ਲਓ, ਚਾਹੇ ਸ਼ੱਕਰ ਪਾ ਲਓ। ਤਾਂ ਤੁਸੀਂ ਇਸ ਚੀਜ਼ ਨੂੰ ਪਿੱਪਲ ਦੇ ਜਿੱਥੇ ਭੌਣ ਹੋਵੇ, ਪਿੱਪਲ ਦੀ ਜੜ ਦੇ ਵਿੱਚ, ਉੱਥੇ ਹੀ ਰੱਖਣਾ ਹੈਗਾ, ਦਬਾ ਦੇਣਾ ਨੀਚੇ ਤੇ 7 ਦਿਨ ਲਗਾਤਾਰ ਕਰਨਾ, ਜਿਵੇਂ ਕਿ 7 ਸ਼ਨੀਵਾਰ ਹਫ਼ਤੇ ਬਾਅਦ। ਤਾਂ ਇਹ ਚੀਜ਼ ਨੂੰ ਜ਼ਰੂਰ ਕਰਕੇ ਦੇਖਿਓ, ਦੇਖਿਓ ਤੁਹਾਡੇ ਦਿਨ ਹਨਾ ਕਿਵੇਂ ਬਦਲਣਗੇ। ਤਾਂ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।